ਸਤਿ ਸ਼੍ਰੀ ਅਕਾਲ ਪਸ਼ੂ ਪਾਲਕ ਵੀਰੋ। ਪਸ਼ੂ ਪਾਲਕ ਵੀਰੋ, ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਪਸ਼ੂਆਂ ਦੀ ਡੋਕਿਆਂ ਦੀ ਸਮੱਸਿਆ ਤੇ ਗੱਲ ਕਰਾਂਗੇ, ਜਿਹਨੂੰ ਬਹੁਤ ਸਾਰੇ ਪਸ਼ੂ ਪਾਲਕ ਵੀਰ ਜਾਣਦੇ ਨੇ ਵੀ ਮੇਰੀ ਮੱਝ ਗਾਂ ਦੁੱਧ ਚੁਰਾਉਣ ਲੱਗ ਗਈ ਜਾਂ ਦੁੱਧ ਚੋਰੀ ਕਰਨ ਲੱਗ ਗਈ। ਅੱਜ ਆਪਾਂ ਤੁਹਾਨੂੰ ਇਸ ਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ ਵੀ ਇਸ ਦਾ ਕੀ ਕਾਰਨ ਆ ਤੇ ਇਸ ਦਾ ਆਪਾਂ ਕੀ ਇਲਾਜ ਕਰ ਸਕਦੇ ਹਾਂ। ਜਾਣਕਾਰੀ ਲੈਣ ਤੋਂ ਪਹਿਲਾਂ ਦੋਸਤ ਵੀਰੋ, ਤੁਸੀਂ ਸਾਰੇ ਜਾਣੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਹਰ ਰੋਜ਼ ਪਸ਼ੂਆਂ ਨਾਲ ਸੰਬੰਧਿਤ ਨਵੀਂ-ਨਵੀਂ ਜਾਣਕਾਰੀ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰੋ ਤੇ ਅੱਗੇ ਤੋਂ ਚੈਨਲ ਨਾਲ ਜੁੜੇ ਰਹੋ। ਚਲੋ ਦੋਸਤ ਵੀਰੋ, ਹੁਣ ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ। ਦੋਸਤੋ, ਆਪਾਂ ਬਹੁਤ ਵਾਰ ਦੇਖਦੇ ਹਾਂ ਵੀ ਜਦੋਂ ਆਪਾਂ ਆਪਣੇ ਪਸ਼ੂ ਦੀ ਚਵਾਈ ਕਰਕੇ ਹਟੇ ਹੁੰਨੇ ਆ ਜਾਂ ਕਹਿ ਲਓ ਉਸ ਦਾ ਦੁੱਧ ਕੱਢ ਕੇ ਹਟੇ ਹੁੰਨੇ ਆ ਤੇ ਉਸ ਦੇ ਥਣਾਂ ਨੂੰ ਬਿਲਕੁਲ ਖਾਲੀ ਕਰ ਚੁੱਕੇ ਹੁੰਨੇ ਆ, ਤਾਂ ਉਸ ਤੋਂ ਕੁਝ ਸਮੇਂ ਬਾਅਦ ਹੀ ਆਪਣੀ ਮੱਝ ਗਾਂ ਥਣਾਂ ਦੇ ਵਿੱਚ ਕੁਝ ਧਾਰਾਂ ਪਾ ਲੈਂਦੀ ਆ, ਕੁਝ ਦੁੱਧ ਉਤਾਰ ਲੈਂਦੀ ਆ। ਜਾਂ ਦੋਸਤ ਵੀਰੋ, ਬਹੁਤ ਸਾਰੇ ਪਸ਼ੂ ਪਾਲਕ ਵੀਰ ਕਹਿੰਦੇ ਆ ਵੀ ਮੇਰੀ ਮੱਝ ਗਾਂ ਡੋਕਾ ਕਰਨ ਲੱਗ ਗਈ ਜਾਂ ਮੇਰਾ ਪਸ਼ੂ ਡੋਕਲ ਹੋ ਗਿਆ। ਜਾਂ ਦੋਸਤ ਵੀਰੋ, ਆਪਾਂ ਦੇਖਦੇ ਆ ਵੀ ਕਈ ਪਸ਼ੂ ਇੱਕੋ ਸਮੇਂ ਦੇ ਵਿੱਚ ਪੂਰਾ ਦੁੱਧ ਨਹੀਂ ਉਤਾਰਦੇਗੇ, ਵਾਰ-ਵਾਰ ਥੋੜ੍ਹਾ ਥੋੜ੍ਹਾ ਦੁੱਧ ਉਤਾਰਦੇ ਰਹਿੰਦੇ ਨੇ, ਮਤਲਬ ਕਿ ਉਹ ਡੋਕਲ ਹੋ ਚੁੱਕੇ ਹੁੰਦੇ ਨੇ। ਜਾਂ ਦੋਸਤ ਵੀਰੋ, ਕਈ ਪਸ਼ੂਆਂ ਦਾ ਪਸਮਾ ਸਹੀ ਨਹੀਂ ਹੁੰਦਾਗਾ, ਉਹ ਇੱਕੋ ਸਮੇਂ ਦੇ ਵਿੱਚ ਪੂਰਾ ਦੁੱਧ ਨਹੀਂ ਉਤਾਰਦੇਗੇ। ਤਾਂ ਦੋਸਤ ਵੀਰੋ, ਇਸ ਦੇ ਕਾਰਨ ਬਹੁਤ ਸਾਰੇ ਪਸ਼ੂ ਪਾਲਕ ਵੀਰਾਂ ਨੂੰ ਆਰਥਿਕ ਨੁਕਸਾਨ ਚੁੱਕਣਾ ਪੈਂਦਾ ਹੈਗਾ। ਤੇ ਦੋਸਤ ਵੀਰੋ, ਜਿਹੜੇ ਪਸ਼ੂ ਡੋਕਲ ਹੁੰਦੇ ਨੇ, ਜਿਨ੍ਹਾਂ ਦਾ ਪਸਮਾ ਸਹੀ ਨਹੀਂ ਹੁੰਦਾਗਾ, ਉਹਨਾਂ ਦਾ ਰੇਟ ਵੀ ਪਸ਼ੂ ਪਾਲਕ ਵੀਰਾਂ ਨੂੰ ਬਹੁਤ ਘੱਟ ਮਿਲਦਾ ਹੈਗਾ। ਤਾਂ ਦੋਸਤ ਵੀਰੋ, ਅੱਜ ਆਪਾਂ ਤੁਹਾਨੂੰ ਇਸ ਦਾ ਇਲਾਜ ਦੱਸਦੇ ਹਾਂ ਤੇ ਇਸ ਦਾ ਕਾਰਨ। ਦੋਸਤੋ, ਜਿਹੜੇ ਪਸ਼ੂ ਡੋਕਾ ਕਰਦੇ ਨੇ, ਇਸ ਦਾ ਕਾਰਨ ਹੁੰਦਾ ਵੀ ਪਸ਼ੂ ਦੇ ਜਿਹੜੇ ਸਰੀਰ ਦੇ ਵਿੱਚ ਦੁੱਧ ਉਤਾਰਨ ਵਾਲਾ ਹਾਰਮੋਨ ਹੈਗਾ, ਉਹ ਪੂਰਨ ਰੂਪ 'ਚ ਨਹੀਂ ਬਣ ਰਿਹਾ ਹੈਗਾ ਜਾਂ ਉਹ ਪੂਰੀ ਤਰ੍ਹਾਂ ਨਹੀਂ ਬਣ ਰਿਹਾ ਹੈਗਾ, ਜਿਹਨੂੰ ਦੋਸਤ ਵੀਰੋ ਆਪਾਂ ਆਕਸੀਟੋਸਿਨ ਹਾਰਮੋਨ ਕਹਿੰਦੇ ਆ, ਜਿਹਦੇ ਲਈ ਪਸ਼ੂ ਪਾਲਕ ਵੀਰ ਆਪਣੇ ਪਸ਼ੂਆਂ ਨੂੰ ਦੁੱਧ ਉਤਾਰਨ ਵਾਲਾ ਟੀਕਾ ਲਾਉਂਦੇ ਨੇ, ਜੋ ਕਿ ਦੋਸਤ ਵੀਰੋ ਪਸ਼ੂਆਂ ਦੇ ਲਈ ਬਹੁਤ ਹੀ ਨੁਕਸਾਨਦੇਹ ਆ, ਕਿਉਂਕਿ ਦੋਸਤ ਵੀਰੋ, ਇਹ ਟੀਕਾ ਜਾ ਕੇ ਸਿੱਧਾ ਪਸ਼ੂ ਦੀ ਬੱਚੇਦਾਨੀ ਦੀ ਹਿੱਲ-ਜੁਲ ਨੂੰ ਵਧਾਉਂਦਾ ਗਾ, ਜਿਹਦੇ ਨਾਲ ਪਸ਼ੂ ਨੂੰ ਅੰਦਰੂਨੀ ਦਰਦ ਸਹਿਣਾ ਪੈਂਦਾ ਗਾ। ਦੂਜਾ ਦੋਸਤ ਵੀਰੋ, ਜਿਹੜਾ ਟੀਕੇ ਵਾਲਾ ਦੁੱਧ ਹੈਗਾ, ਉਹ ਜਿਹੜਾ ਪਸ਼ੂ ਪਾਲਕ ਵੀਰ ਨੇਗੇ ਜਾਂ ਆਮ ਇਨਸਾਨ ਹੈਗਾ, ਉਸ ਦੇ ਲਈ ਪੀਣਾ ਵੀ ਹਾਨੀਕਾਰਕ ਆ। ਤਾਂ ਦੋਸਤ ਵੀਰੋ, ਇਸ ਦੇ ਇਲਾਜ ਦੇ ਲਈ ਬਾਜ਼ਾਰ ਦੇ ਵਿੱਚ ਦੋ ਪ੍ਰੋਡਕਟ ਆਉਂਦੇ ਨੇ, ਜਿਨ੍ਹਾਂ ਦੀ ਵਰਤੋਂ ਕਰਕੇ ਆਪਾਂ ਆਪਣੇ ਪਸ਼ੂਆਂ ਦੇ ਵਿੱਚ ਡੋਕਿਆਂ ਦੀ ਸਮੱਸਿਆ ਦਾ ਹੱਲ ਕਰ ਸਕਦੇ ਹਾਂ ਜਾਂ ਦੋਸਤ ਵੀਰੋ, ਪਸ਼ੂਆਂ ਦੇ ਵਾਰ-ਵਾਰ ਦੁੱਧ ਉਤਾਰਨ ਦੀ ਸਮੱਸਿਆ ਦਾ ਹੱਲ ਕਰ ਸਕਦੇ ਹਾਂ। ਤਾਂ ਇਸ ਦੇ ਲਈ ਦੋਸਤ ਵੀਰੋ, ਪਹਿਲਾ ਪ੍ਰੋਡਕਟ ਹੈਗਾ ਗਾ ਮਿਲਕ ਆਊਟ, ਜੋ ਕਿ ਦੋਸਤ ਵੀਰੋ ਇੰਟਾਸ ਕੰਪਨੀ ਦਾ ਹੈਗਾ, ਜਿਹਦੀ ਆਪਾਂ ਫੋਟੋ ਕਮੈਂਟਾਂ ਦੇ ਵਿੱਚ ਪਾਵਾਂਗੇ। ਦੋਸਤ ਵੀਰੋ, ਇਸ ਦੀ ਵਰਤੋਂ ਆਪਾਂ ਕਿਸ ਤਰ੍ਹਾਂ ਕਰਨੀ ਆ? ਆਪਾਂ ਆਪਣੇ ਪਸ਼ੂ ਨੂੰ 20 ਦਿਨ ਲਗਾਤਾਰ ਹਰ ਰੋਜ਼ ਦੀ ਇਹ ਦਵਾਈ 15 ਤੋਂ ਲੈ ਕੇ 20 ਗ੍ਰਾਮ ਖਵਾਉਣੀ ਹੈਗੀ, ਧਾਰ ਚੋਣ ਤੋਂ 30 ਮਿੰਟ ਪਹਿਲਾਂ ਜਾਂ ਕਹਿ ਲਓ ਦੁੱਧ ਚੋਣ ਤੋਂ ਅੱਧਾ ਘੰਟਾ ਪਹਿਲਾਂ, ਲਗਾਤਾਰ 20 ਦਿਨਾਂ ਤੱਕ। ਦੂਜਾ ਦੋਸਤ ਵੀਰੋ ਪ੍ਰੋਡਕਟ ਹੈਗਾ ਗਾ ਕੇਅਰਸ ਕੰਪਨੀ ਦਾ ਗਲੈਕਟੋਗੋਗ। ਦੋਸਤ ਵੀਰੋ, ਜਿਹੜਾ ਇਹ ਪ੍ਰੋਡਕਟ ਹੈਗਾ, ਇਹ ਪਾਊਚ ਦੇ ਰੂਪ ਚ ਆਉਂਦਾ ਹੈਗਾ, ਛੋਟੀਆਂ ਛੋਟੀਆਂ ਪੁੜੀਆਂ ਦੇ ਰੂਪ ਚ। ਆਪਾਂ ਆਪਣੇ ਪਸ਼ੂ ਨੂੰ 15 ਦਿਨਾਂ ਤੱਕ ਲਗਾਤਾਰ ਇੱਕ ਪਾਊਚ ਦਿਨ ਦਾ ਖਵਾਉਣਾ ਗਾ, ਜਿਹਦੇ ਨਾਲ ਦੋਸਤ ਵੀਰੋ ਆਪਾਂ ਨੂੰ ਪਸ਼ੂਆਂ ਦੇ ਵਿੱਚ ਡੋਕਿਆਂ ਦੀ ਸਮੱਸਿਆ ਦੇ ਵਿੱਚ ਰਾਹਤ ਮਿਲਦੀ ਆ ਜਾਂ ਇਸ ਦਾ ਇਲਾਜ ਹੋ ਜਾਂਦਾ ਗਾ। ਦੋਸਤ ਵੀਰੋ, ਤੁਸੀਂ ਇਹਨਾਂ ਪ੍ਰੋਡਕਟਾਂ ਦੀ ਵਰਤੋਂ ਕਰਕੇ ਆਪਣੇ ਪਸ਼ੂਆਂ ਦੇ ਵਿੱਚ ਡੋਕਿਆਂ ਦੀ ਸਮੱਸਿਆ ਦਾ ਹੱਲ ਕਰ ਸਕਦੇ ਹੋ ਜਾਂ ਵਾਰ-ਵਾਰ ਦੁੱਧ ਉਤਾਰਨ ਦੀ ਸਮੱਸਿਆ ਦਾ ਹੱਲ ਕਰ ਸਕਦੇ ਹੋ। ਦੋਸਤ ਵੀਰੋ, ਤੁਸੀਂ ਇਹਨਾਂ ਦੋਨਾਂ ਪ੍ਰੋਡਕਟਾਂ ਦੀ ਵਰਤੋਂ ਇਕੱਠੀ ਵੀ ਆਪਣੇ ਪਸ਼ੂਆਂ ਦੇ ਵਿੱਚ ਕਰ ਸਕਦੇ ਹੋ। ਧੰਨਵਾਦ ਦੋਸਤ ਵੀਰੋ ਵੀਡੀਓ ਦੇਖਣ ਦੇ ਲਈ। ਅੱਗੇ ਤੋਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰੋ। ਸ਼ੁਕਰੀਆ ਦੋਸਤ ਵੀਰੋ ਤੁਹਾਡਾ ਸਾਰਿਆਂ ਦਾ।